ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਜਿੱਥੇ ਸਮਾਜ ਸੇਵੀ ਜਥੇਬੰਦੀਆਂ ਅਤੇ ਪੰਜਾਬੀ ਭਾਈਚਾਰਾ ਨਿੱਤਰ ਕੇ ਸਾਹਮਣੇ ਆਇਆ ਹੈ, ਉੱਥੇ ਪੰਜਾਬੀ ਸਿੰਗਰਾਂ ਵੱਲੋਂ ਵੀ ਆਪਣਾ ਯੋਗਦਾਨ ਪਾਇਆ ਜਾ ਰਿਹਾ ਹੈ। ਹੜ੍ਹ ਪੀੜਤਾਂ ਦੀ ਮਦਦ ਲਈ ਵੀਰਵਾਰ ਨੂੰ ਪੰਜਾਬੀ ਸਿੰਗਰ ਮਨਕੀਰਤ ਔਲਖ ਵੀ ਕਸਬਾ ਧਾਰੀਵਾਲ ਵਿਖੇ ਬਣਾਏ ਗਏ ਰਾਹਤ ਕੈਂਪ ਦੇ ਵਿੱਚ ਪਹੁੰਚੇ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਟੀਮ ਵੱਲੋਂ 5 ਕਰੋੜ ਰੁਪਈਆ ਹੜ੍ਹ ਪੀੜਤਾਂ ਦੀ ਮਦਦ ਲਈ ਖਰਚਿਆ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਦੋਵੇਂ ਹੱਥ ਜੋੜ ਕੇ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਮੰਦਭਾਗੀ ਮੈਂ ਕਹੂੰਗਾ, ਬੜੀ ਚੀਜ਼ ਤੋਂ ਸਫਰ ਕੀਤਾ, ਕਰ ਰਿਹਾ ਹੈ ਪੰਜਾਬ, ਹਮੇਸ਼ਾ ਕੀਤਾ ਵੀ ਆ, ਭਾਵੇਂ 1947 ਲਾ ਲਓ, ਠੀਕ ਆ, ਹਮੇਸ਼ਾ ਪੰਜਾਬ ਦਾ ਉਹ ਵੀ ਮਾਝੇ ਵਾਲਾ ਹਿੱਸਾ। ਸੋ 150 ਦੇ ਲਾਗੇ ਪਿੰਡਾਂ 'ਚ ਪਾਣੀ ਆ ਚੁੱਕਿਆ ਹੈ ਤੇ ਇਹਦੇ ਵਿੱਚ ਪ੍ਰੀਤ ਟਰੈਕਟਰ ਤੋਂ ਪਹੁੰਚ, ਮੈਂ ਅੱਜ ਪ੍ਰੀਤ ਦੀ ਆਪਣਾ ਡੀਲਰਸ਼ਿਪ 'ਚ ਆਇਆ। ਸੋ ਪ੍ਰੀਤ ਟਰੈਕਟਰ ਦੇ ਇਹ ਡਾਇਰੈਕਟਰ ਨੇ, ਮੇਰਾ ਭਰਾ ਸੁੱਖਾ ਹੈ। ਸੋ ਪ੍ਰੀਤ ਟਰੈਕਟਰ ਨੇ, ਇਹਨਾਂ ਨੇ ਬਹੁਤ ਬੜਾ, ਮੈਂ ਕਹਿੰਦਾ ਵੀ ਐਸੇ ਮੌਕੇ ਦੇ ਉੱਤੇ ਇਹ ਇਹਨਾਂ ਦੀ ਡੀਲਰਸ਼ਿਪ ਨਾਲ ਖੜ੍ਹੀ ਆ ਕਿਸਾਨਾਂ ਦੇ ਪਾਣੀ ਦੇ ਆਉਣ ਕਰਕੇ, ਕਿਉਂਕਿ ਜਦੋਂ 5-5, 10-10 ਫੁੱਟ ਪਾਣੀ ਆ ਜਾਊਗਾ, ਟਰੈਕਟਰਾਂ ਦੇ ਇੰਜਣਾਂ 'ਚ ਪਾਣੀ ਜਾਊਗਾ ਤੇ ਟਰੈਕਟਰ ਇੰਜਣ ਸੀਜ਼ ਹੋਣਗੇ।
ਭਾਜੀ, ਪੂਰੇ ਪੰਜਾਬ ਦੇ ਵਿੱਚ ਪ੍ਰੀਤ ਟਰੈਕਟਰ ਜਿਹੜੀ ਆ
ਹਾਂ, ਹਾਂਜੀ, ਹਾਂਜੀ, ਜਿੱਥੇ ਵੀ ਹੜ੍ਹ ਇਫੈਕਟ, ਹਾਂ, ਜਿੱਥੇ ਵੀ ਹੜ੍ਹ ਦਾ ਹਨਾ ਵੀ ਆਪਾਂ ਨੂੰ ਆਊਗਾ, ਤੇ ਮੰਨ ਲਓ ਕੋਈ ਵੀ ਕੰਪਨੀ ਦਾ ਟਰੈਕਟਰ ਹੋਵੇ, ਅਰਜਨ ਹੋਵੇ, HMT ਹੋਵੇ, ਸਵਰਾਜ ਹੋਵੇ, ਕੋਈ ਵੀ ਕੰਪਨੀ ਦਾ ਜਿਹੜਾ ਇੰਜਨ ਸੀਜ਼ ਹੋਊਗਾ, ਸਾਡੇ ਵੱਲੋਂ ਮੇਰੇ ਭਰਾ ਨੂੰ ਪਹਿਲਾਂ ਤਾਂ ਮੈਂ ਬਹੁਤ ਸ਼ਲਾਘਾਯੋਗ ਆ, ਬੜਾ ਬਹੁਤ ਸੋਹਣਾ ਕੰਮ ਕਰ ਰਹੇ ਨੇ ਵੀ ਉਹ ਸਾਰੇ ਜ਼ਿਮੀਂਦਾਰਾਂ ਦੇ ਟਰੈਕਟਰ ਫ੍ਰੀ 'ਚ ਰਿਪੇਅਰ ਕੀਤੇ ਜਾਣਗੇ, ਫ੍ਰੀ 'ਚ ਠੀਕ ਕੀਤੇ ਜਾਣਗੇ।
ਅੱਜ ਪੰਜਾਬ ਹੀ ਪੰਜਾਬ ਦੇ ਨਾਲ ਖੜ੍ਹ ਗਿਆ, ਪੂਰਾ ਸਿੰਗਰ ਪਰਿਵਾਰ ਜਿਹੜਾ ਆ ਅੱਜ ਹੜ੍ਹ ਦੀ ਮਾਰ ਨੂੰ ਝੱਲਣ ਵਾਸਤੇ ਇੱਥੇ ਖੜ੍ਹ ਗਿਆ ਨਾਲ।
ਭਾਜੀ, ਮੈਂ ਦੱਸਾਂ, ਮੇਰਾ ਬਰਥ, ਸਾਡਾ ਪਿਛੋਕੜ ਅੰਮ੍ਰਿਤਸਰ ਦਾ, ਤਰਨ ਤਾਰਨ ਦਾ, ਪਰ ਮੇਰਾ ਬਰਥ ਹਰਿਆਣੇ 'ਚ ਹੋਇਆ ਤੇ ਅੱਜ ਮੈਂ ਜਦੋਂ ਇੱਕ ਆਰਟਿਸਟ ਬਣਿਆ, ਇਹ ਪੰਜਾਬ ਦੇ ਲੋਕਾਂ ਨੇ, ਹਰਿਆਣੇ ਦੇ ਲੋਕਾਂ ਨੇ ਇੰਨੀ ਮੁਹੱਬਤ ਕਰਕੇ ਸਾਨੂੰ ਆਰਟਿਸਟ ਬਣਾਇਆ ਹੈ, ਇੰਨਾ ਸਾਡੀ ਮਿਹਨਤ ਨੂੰ ਚਾਰ ਚੰਨ ਲਾ ਕੇ ਸਾਨੂੰ ਸੁਪਰਸਟਾਰ ਬਣਾਇਆ ਹੈ। ਸੋ ਸਾਡਾ ਆਰਟਿਸਟਾਂ ਦਾ ਫਰਜ਼ ਆ ਆਪਦੇ ਪੰਜਾਬ ਨਾਲ, ਆਪਦੇ ਲੋਕਾਂ ਨਾਲ ਖੜ੍ਹੀਏ। ਤੇ ਸੋ ਅਸੀਂ ਇੱਥੇ ਪਹੁੰਚੇ ਹਾਂ ਤੇ ਮੈਂ ਆਪਦੇ ਵੱਲੋਂ, ਇਹ ਤਾਂ ਹੋ ਗਿਆ, ਮੈਂ ਆਪਾਂ ਸੁੱਖੇ ਵੱਲੋਂ ਦੱਸਤਾ ਵੀ ਸੁੱਖੇ ਹੁਣੀ ਆਹ ਚੀਜ਼ ਕਰ ਰਹੇ ਨੇ ਵੀ ਜਿਹੜੇ ਟਰੈਕਟਰ ਸੀਜ਼ ਹੋਣਗੇ ਉਹਨਾਂ ਨੂੰ ਠੀਕ ਕਰਨਗੇ, ਫ੍ਰੀ ਸੇਵਾ ਆ, ਠੀਕ ਆ, ਜੋ ਵੀ ਹੜ੍ਹ ਇਹਦੇ ਵਿੱਚ ਪਾਣੀ ਦੇ ਵਿੱਚ ਟਰੈਕਟਰ ਆਉਣਗੇ। ਤੇ ਮੈਂ ਆਪਦੇ ਵੱਲੋਂ, ਅਸੀਂ ਹੁਣ ਰਸਤੇ ਦੇ ਵਿੱਚ ਹੀ ਸਾਰੇ ਯਾਰਾਂ ਦੋਸਤਾਂ ਨੇ, ਠੀਕ ਆ, ਆਪਣਾ ਸਿਮਰਨ ਹੁੰਦਲ ਤੇ ਆਪਣੇ ਰੂਪੇ ਹੋਣੀ ਸਾਰੇ, ਰੂਪਾ ਸੋਹਾਣਾ, ਅਸੀਂ ਜਿੰਨੇ ਰੂਪਾ ਸੋਹਾਣਾ, ਸਿਮਰਨ ਹੁੰਦਲ, ਮੈਂ, ਅਸੀਂ ਆਹੀ ਫੋਨ ਤੇ ਗੱਲ ਕਰਕੇ ਇੱਕ ਦੂਜੇ ਨਾਲ ਵੀ ਜਿਹੜੇ ਵੀ ਸਾਡਾ ਅਸੀਂ ਇੱਕ ਬਜਟ ਰੱਖਿਆ ਵੀ 5 ਕਰੋੜ ਰੁਪਈਆ, 5 ਕਰੋੜ ਤੱਕ ਅਸੀਂ ਸੇਵਾ ਕਰਾਂਗੇ ਤੇ ਇਹ ਸੇਵਾ ਸਾਡੀ ਝੋਲੀ ਪਾਈ ਜਾਵੇ, ਠੀਕ ਆ। ਘਰ ਬਣਾ ਕੇ ਦੇਵਾਂਗੇ ਜਿਹਦੇ ਵਿੱਚ 2 ਕਮਰੇ, ਇੱਕ ਵਾਸ਼ਰੂਮ ਤੇ ਇੱਕ ਕਿਚਨ, ਜਿਵੇਂ ਹਨਾ ਜਿਹੜੇ ਵੀ ਲੋੜਵੰਦ ਜਿਨ੍ਹਾਂ ਦੇ ਘਰ ਟੁੱਟੇ ਆ, ਜਿਹੜੇ ਘਰੋਂ ਬੇਘਰ ਹੋਏ ਆ। ਸੋ 5 ਕਰੋੜ ਦੀ ਸੇਵਾ ਤੇ ਅਸੀਂ ਵੀ ਮੈਂ ਆਪਦੇ ਵੱਲੋਂ ਕਰੂੰਗਾ ਆਪਦੇ ਭਰਾਵਾਂ ਨਾਲ ਰਲ ਕੇ। ਤੇ ਇਹ ਜਿਹੜਾ ਹੁਣ ਮੋਰਚਾ ਫਤਿਹ ਆਪਣਾ, ਇਹ ਫਤਿਹ ਜੋ ਭਰਾ ਨੇ ਕੀਤਾ, ਬਹੁਤ ਮੰਨ ਲਓ ਮੈਂ ਕਹਿੰਦਾ ਵੀ ਧੰਨ ਭਾਗ ਆ ਵੀ ਪੰਜਾਬ 'ਚ ਐਸੇ ਸ਼ੇਰ ਨੇ, ਐਸੇ ਬੰਦੇ ਨੇ।